ਵੈਸੇ CORONA ਤਾਂ ਤੁਹਾਡੇ ਸਾਹਮਣੇ ਕਿੱਥੇ ਹੈਗਾ ਜੀ? 5 ਤੋਂ 5 ਤੁਸੀਂ ਦੁਕਾਨਾਂ ਖੁਲਵਾਤੀਆਂ, ਹੁਣ CORONA ਹਟ ਗਿਆ? ਜਾਂ ਤਾਂ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 9 ਵਜੇ ਤੱਕ ਦੁਕਾਨਾਂ ਖੋਲ੍ਹੀਆਂ ਜਾਣ।
ਹੁਣ ਟਾਈਮਿੰਗ ਉੱਦਾਂ ਹੀ ਪੂਰਾ ਹੋਣ ਨਾਲ ਹੌਲੀ ਹੌਲੀ ਡਰ ਲੋਕਾਂ 'ਚ ਘਟ ਰਿਹਾ। ਮਾਸਕ ਤੋਂ ਬਿਨਾਂ ਨਹੀਂ ਤਾਂ ਫਿਰ ਉਹ ਸਿਚੁਏਸ਼ਨ ਉੱਥੇ ਹੀ ਆ ਜਾਏਗੀ। 5 ਵਜੇ ਤੱਕ ਕਸਟਮਰ ਨੂੰ ਵੀ ਟਾਈਮ ਮਿਲ ਜਾਂਦਾ, ਰਸ਼ ਨਹੀਂ ਪੈਂਦਾ ਮਾਰਕੀਟ ਦੇ ਵਿੱਚ।
SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਬਾਜ਼ਾਰਾਂ ਦੀਆਂ, ਬਾਜ਼ਾਰਾਂ ਦੇ ਵਿੱਚ ਲੋਕ ਜਿਹੜੇ CORONA ਮਹਾਮਾਰੀ ਨੂੰ ਇਸ ਟਾਈਮ ਭੁੱਲ ਚੁੱਕੇ ਨੇ। ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰਾਂ ਦੇ ਵਿੱਚ ਕਿੰਨਾ ਜ਼ਿਆਦਾ ਕਰਾਊਡ ਆ ਔਰ ਭੀੜ ਦੇਖਣ ਨੂੰ ਮਿਲ ਰਹੀ ਆ। ਔਰ ਸਰਕਾਰ ਦੀ ਜਿਹੜੀ ਗਾਈਡਲਾਈਨ ਸੀ ਕਿ 5 ਤੋਂ 5 ਜਿਹੜਾ ਸਾਰਾ ਕੁਝ ਖੋਲ ਦਿੱਤਾ ਗਿਆ ਆ, ਲੇਕਿਨ ਇਸ ਟਾਈਮ ਲੋਕ ਇੰਨੇ ਕੁ ਬੇਫਿਕਰੇ ਹੋ ਚੁੱਕੇ ਨੇ ਕਿ ਵਿਦਆਊਟ ਮਾਸਕ ਹੀ ਬਾਹਰ ਆ ਚੁੱਕੇ ਨੇ ਔਰ ਬਾਹਰ ਆ ਕੇ ਘੁੰਮ ਫਿਰ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਜਿਹੜੇ ਪ੍ਰੀਕੌਸ਼ਨ ਨੂੰ ਲੈ ਕੇ ਪੂਰੀ ਤਰ੍ਹਾਂ ਲੋਕਾਂ ਨੂੰ ਅਵੇਅਰਨੈਸ ਕੀਤੀ ਜਾ ਰਹੀ ਸੀ ਕਿ ਲੋਕ ਅਵੇਅਰ ਹੋਣ। ਇਸ ਟਾਈਮ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ। ਗੱਲਬਾਤ ਕਰਾਂਗੇ। ਇਸ ਟਾਈਮ CORONA ਮਹਾਮਾਰੀ ਪੂਰੇ ਜ਼ੋਰਾਂ ਦੇ ਉੱਤੇ ਇਸ ਟਾਈਮ ਚੱਲ ਰਹੀ ਆ। ਸਰਕਾਰ ਨੇ ਬੇਸ਼ੱਕ ਵਪਾਰੀਆਂ ਨੂੰ ਇੱਕ ਰਾਹਤ ਦਿੱਤੀ ਆ ਕਿ ਉਹਨੂੰ ਜਿਹੜੀ ਉਹਨਾਂ ਦੀ ਗਾਈਡਲਾਈਨ ਆ ਸਰਕਾਰ ਦੀ, ਜਿਹੜੀ ਦੁਕਾਨਾਂ ਖੋਲ੍ਹ ਦਿੱਤੀਆਂ ਗਈਆਂ ਨੇ। ਕੀ CORONA ਖਤਮ ਹੋ ਗਿਆ ਜਿਹੜਾ ਤੁਸੀਂ ਮਾਸਕ ਨਹੀਂ ਸੀ ਪਾਇਆ?
ਨਹੀਂ ਭਾਜੀ, CORONA ਤਾਂ ਹੈਗਾ ਵਾ ਜੀ, ਹੁਣ ਬਾਕੀ ਦੇਖ ਨਹੀਂ ਰਿਹਾ ਕੀ ਕਰੀਏ ਉਹਦੇ ਵਿੱਚ।
ਮਤਲਬ ਮਾਸਕ ਫਿਰ ਤੁਸੀਂ ਕਿਉਂ ਨਹੀਂ ਸੀ ਪਾਇਆ? ਇਦਾਂ ਹੀ ਆਪਾਂ ਮਾਰਕੀਟ ਦੇ ਵਿੱਚ ਬਾਹਰ ਹੀ ਇਦਾਂ ਹੀ ਵਿਦਆਊਟ ਮਾਸਕ ਘੁੰਮ ਰਹੇ ਹਾਂ।
ਜੇ ਰੋਟੀ ਵਗੈਰਾ ਖਾਣੀ ਤੇ ਲਾ ਕੇ ਖਾਣੀ ਪੈਣੀ ਹੈ। ਹਾਲੇ ਹੁਣੇ ਲੰਚ ਕੀਤਾ, ਦੇਖੋ ਤੁਹਾਡੇ ਸਾਹਮਣੇ।
ਨਹੀਂ, ਇੱਥੇ ਆਪਾਂ ਬਾਈਕ ਤੇ ਬੈਠ ਕੇ ਕਿਹੜੀ ਰੋਟੀ?
ਜੀ ਹੁਣੇ ਰੋਟੀ ਖਾ ਕੇ ਬਾਹਰ ਆਇਆ, ਹਾਲੇ 1 ਮਿੰਟ ਹੋਇਆ, ਮਾਸਕ ਤਾਂ ਪਾਇਆ ਹੀ ਆ ਤੁਹਾਡੇ ਸਾਹਮਣੇ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਇਸ ਟਾਈਮ ਜਿਹੜੇ ਵਿਦਆਊਟ ਮਾਸਕ ਘੁੰਮ ਰਹੇ ਨੇ, ਅਲੱਗ-ਅਲੱਗ ਬਹਾਨੇ ਬਾਜੀ ਕੀਤੀ ਜਾ ਰਹੀ ਹੈ। ਹੋਰ ਵੀ ਆਪਾਂ ਗੱਲਬਾਤ ਕਰਾਂਗੇ ਇਸ ਟਾਈਮ।
ਵਧੀਆ ਵੀਰੇ।
ਭਾਜੀ, CORONA ਇਸ ਟਾਈਮ ਖਤਮ ਹੋ ਗਿਆ ਪੂਰੀ ਤਰ੍ਹਾਂ? ਸਰਕਾਰ ਦੀ ਜਿਹੜੀ ਗਾਈਡਲਾਈਨ ਸੀ, ਵਪਾਰੀਆਂ ਨੂੰ ਇੱਕ ਰਾਹਤ ਦਿੱਤੀ ਗਈ ਹੈ ਕਿ 5 ਤੋਂ 5 ਜਿਹੜੀ ਵਪਾਰੀਆਂ ਦਾ ਕੰਮ ਚੱਲੇ, ਲੇਕਿਨ ਆਪਾਂ ਵਿਦਆਊਟ ਮਾਸਕ ਘੁੰਮ।
ਉਹ ਤਾਂ ਸਰ ਹੁਣ ਤੁਹਾਡੇ ਨਾਲ ਪਾਣੀ ਪੀ ਰਿਹਾ ਸੀ ਤਾਂ ਮਾਸਕ ਉਤਾਰਿਆ। ਵੈਸੇ CORONA ਤਾਂ ਤੁਹਾਡੇ ਸਾਹਮਣੇ ਕਿੱਥੇ ਹੈਗਾ ਜੀ? 5 ਤੋਂ 5 ਤੁਸੀਂ ਦੁਕਾਨਾਂ ਖੁਲਵਾਤੀਆਂ, ਹੁਣ CORONA ਹਟ ਗਿਆ? ਪਹਿਲਾਂ ਨਹੀਂ ਸੀਗਾ। ਜਾਂ ਤਾਂ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 9 ਵਜੇ ਤੱਕ ਦੁਕਾਨਾਂ ਖੋਲ੍ਹੀਆਂ ਜਾਣ, ਫਿਰ ਤਾਂ ਮੰਨੀਏ ਸੀ CORONA ਨਹੀਂ ਹੈਗਾ।
ਤੇ ਮਤਲਬ ਤੁਹਾਡਾ ਮੰਨਣਾ ਇਹ ਹੈ ਕਿ CORONA ਇਸ ਟਾਈਮ ਹੈ ਨਹੀਂਗਾ?
ਨਹੀਂ ਸਰ, CORONA ਕਿੱਥੇ ਹੈਗਾ ਇਸ ਟਾਈਮ? ਜੇ CORONA ਹੁੰਦਾ ਗੱਲਾਂ ਕਦੀਆਂ।
ਗੱਲ ਕੀਤੀ ਜਾਵੇ ਸਰਕਾਰ ਦੀ ਗਾਈਡਲਾਈਨ ਦੀ, ਸਰਕਾਰ ਨੇ ਗਾਈਡਲਾਈਨ ਜਿਹੜੀ ਵਪਾਰੀਆਂ ਦੇ ਇੱਕ ਰਾਹਤ ਨੂੰ ਦਿੱਤੀ ਸੀ। ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਵਿੱਚ ਵਿੱਚ ਜਿਹੜੇ ਦੁਕਾਨਦਾਰਾਂ ਦਾ ਮੰਨਣਾ ਹੈ ਕਿ CORONA ਮਹਾਮਾਰੀ, CORONA ਹੈ ਹੀ ਨਹੀਂ, ਇਸ ਕਰਕੇ ਅਸੀਂ ਮਾਸਕ ਨਹੀਂ ਪਾਇਆ ਹੋਇਆ। ਹੋਰ ਵੀ ਦੁਕਾਨਦਾਰ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਹੋ ਭਾਜੀ, ਜਿਵੇਂ ਇਸ ਟਾਈਮ ਲੋਕ ਸਰਕਾਰ ਦੀ ਜਿਹੜੀ ਗਾਈਡਲਾਈਨ ਹੈ 5 ਤੋਂ 5 ਖੋਲ੍ਹ ਦਿੱਤਾ ਗਿਆ ਵਾ, ਲੇਕਿਨ ਲੋਕ ਪਹਿਲਾਂ ਅਵੇਅਰ ਸੀਗੇ, ਹੁਣ ਅਵੇਅਰਨੈਸ ਖਤਮ ਹੁੰਦੀ ਨਜ਼ਰ ਆ ਰਹੀ ਹੈ, ਵਿਦਆਊਟ ਮਾਸਕ ਹੀ ਸਾਰੇ ਘੁੰਮ ਰਹੇ ਨੇ ਸ਼ੋਪਾਂ ਦੇ ਉੱਤੇ।
ਉਹੀ ਪਹਿਲੇ ਵਾਲਾ ਸਿਸਟਮ ਹੋ ਰਿਹਾ ਜੀ, ਜਿੱਦਾਂ ਪਹਿਲਾਂ ਸੀ ਟਾਈਮਿੰਗ ਜਦੋਂ ਪੂਰੀ ਖੁੱਲੀ ਸੀ ਉਦੋਂ ਲੋਕਾਂ ਨੂੰ ਡਰ ਖਤਮ ਹੋ ਗਿਆ ਸੀ। ਹੁਣ ਟਾਈਮਿੰਗ ਉੱਦਾਂ ਹੀ ਪੂਰਾ ਹੋਣ ਨਾਲ ਹੌਲੀ ਹੌਲੀ ਡਰ ਲੋਕਾਂ 'ਚ ਘੱਟ ਰਿਹਾ। ਪਰ ਉਹ ਚੀਜ਼ ਗਲਤ ਹੈ, ਟਾਈਮਿੰਗ ਦੇ ਅਕੋਰਡਿੰਗ ਤਾਂ ਠੀਕ ਜੋ ਚੱਲ ਰਿਹਾ, ਪਰ ਅਵੇਅਰਨੈਸ ਹੋਣੀ ਜ਼ਰੂਰੀ ਹੈ। ਮਾਸਕ ਤੋਂ ਬਿਨਾਂ ਨਹੀਂ ਤਾਂ ਫਿਰ ਉਹ ਸਿਚੁਏਸ਼ਨ ਉੱਥੇ ਹੀ ਆ ਜਾਏਗੀ ਅਗਰ ਮਾਸਕ ਨਹੀਂ ਲਗਾ ਰਹੇ।
ਜ਼ਿਆਦਾਤਰ ਦੇਖਿਆ ਜਾਂਦਾ ਦੁਕਾਨਦਾਰ ਵੀ ਜਿਹੜੇ ਮਾਸਕ ਆ ਸਿਰਫ ਕੈਮਰੇ ਸਾਹਮਣੇ ਹੀ ਪਾਉਂਦੇ ਨੇ, ਲੇਕਿਨ ਵਿਦਆਊਟ ਕੈਮਰਾ ਤਾਂ ਉਹ ਵੀ ਬਿਨਾਂ ਮਾਸਕ ਤੋਂ ਹੀ ਉਹਨਾਂ ਦਾ ਸਟਾਫ ਔਰ ਆਪ ਵੀ ਇੱਦਾਂ ਹੀ ਰਹਿੰਦੇ ਨੇ।
ਨਹੀਂ, ਅਸੀਂ ਉਸ ਚੀਜ਼ ਦਾ ਪੂਰਾ ਧਿਆਨ ਰੱਖ ਰਹੇ ਹਾਂ ਜੀ। ਕਸਟਮਰ ਨੂੰ ਵੀ ਅਵੇਅਰ ਕਰ ਰਹੇ ਹਾਂ, ਖੁਦ ਵੀ ਲਗਾ ਕੇ ਰੱਖ ਰਹੇ ਹਾਂ, ਪ੍ਰੋਪਰ ਸੈਨੀਟਾਈਜ਼ ਕਰ ਰਹੇ ਹਾਂ ਕਸਟਮਰ ਨੂੰ। ਉਹਦੇ 'ਚ ਆਪਣੀ ਸੇਫਟੀ ਹੈ ਜੀ, ਜਿਹੜਾ ਕੋਈ ਕਰੇਗਾ ਬੈਨੀਫਿਟ ਹੁੰਦਾ ਹੀ ਹੈ। ਇਸ ਕਰਕੇ ਮਾਸਕ ਲਗਾਉਣਾ ਤਾਂ ਜ਼ਰੂਰੀ ਹੈ।
ਕਿੰਨੀ ਕੁ ਰਾਹਤ ਫੀਲ ਕਰ ਰਹੇ ਹੋ ਤੁਸੀਂ 5 ਤੋਂ?
ਕੁਝ ਪਹਿਲੇ ਨਾਲੋਂ ਰਾਹਤ ਮਿਲੀ ਹੈ ਜੀ। 2 ਵਜੇ ਤੱਕ ਜਾਂ 1 ਵਜੇ ਤੱਕ ਤਾਂ ਕੋਈ ਟਾਈਮਿੰਗ ਹੀ ਨਹੀਂ ਬਣ ਰਹੀ ਸੀ। 5 ਵਜੇ ਤੱਕ ਕਸਟਮਰ ਨੂੰ ਵੀ ਟਾਈਮ ਮਿਲ ਜਾਂਦਾ, ਰਸ਼ ਨਹੀਂ ਪੈਂਦਾ ਮਾਰਕੀਟ ਦੇ ਵਿੱਚ, ਆਪਣੇ ਕਨਵੀਨੀਅੰਸ ਦੇ ਹਿਸਾਬ ਨਾਲ ਕਸਟਮਰ ਮਾਰਕੀਟ 'ਚ ਆ ਜਾਂਦਾ।
ਸਾਡੇ ਨਾਲ ਮੌਜੂਦ ਨੇ ਡਾਕਟਰ ਸਾਹਿਬ ਵੀ ਮੌਜੂਦ ਨੇ ਇੱਥੇ, ਇਹਨਾਂ ਦੀ ਆਪਾਂ ਪੁੱਛਦੇ ਹਾਂ ਕਿ ਜਿਹੜੇ ਲੋਕ ਇਸ ਟਾਈਮ ਭੁੱਲ ਚੁੱਕੇ ਨੇ ਕਿ CORONA ਮਹਾਮਾਰੀ ਨੂੰ ਔਰ without precautions, without mask, without sanitizer ਕਿਤੇ ਬਾਹਰ ਘੁੰਮ ਫਿਰ ਰਹੇ ਨੇ, ਉਹ ਉਸ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਇਸ ਟਾਈਮ ਲੋਕ CORONA ਮਹਾਮਾਰੀ ਨੂੰ ਕਿਤੇ ਨਾ ਕਿਤੇ ਭੁੱਲਦੇ ਨਜ਼ਰ ਆ ਰਹੇ ਨੇ? ਸਰਕਾਰ ਦੀ ਜਿਹੜੀ ਗਾਈਡਲਾਈਨ ਸੀ ਕਿ 5 ਵਜੇ ਤੱਕ ਸਾਰਾ ਖੋਲ੍ਹ ਦੇਵਾਂਗੇ, ਉਹ ਵਪਾਰੀਆਂ ਨੂੰ ਇੱਕ ਰਾਹਤ ਦੇਣ ਦੀ ਗੱਲ ਸੀ ਤੇ ਨਾ ਕਿ ਲੋਕਾਂ ਦੇ ਪ੍ਰੀਕਾਸ਼ਨ ਖਤਮ ਕਰਨ ਨੂੰ।
ਲੋਕ ਬਹੁਤ ਜ਼ਿਆਦਾ ਅਵੇਅਰ ਹੋ ਰਹੇ ਨੇ। ਇਹ ਬਿਮਾਰੀ ਨੂੰ ਉਹਨਾਂ ਨੇ ਆਮ ਸਮਝਿਆ ਹੋਇਆ ਹੈਗਾ। ਜਦੋਂ ਵਾਇਰਲ ਫੈਲਦਾ ਨਾ, ਪੂਰੀ ਹਵਾ 'ਚ ਫੈਲ ਜਾਂਦਾ ਹੈਗਾ ਵਾ। ਇਹ ਜਿਹੜੇ ਮਾਸਕ ਨਹੀਂ ਲਾ ਰਹੇ ਨਾ, ਇਹ ਆਪਣੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ। ਇਹਨਾਂ ਨੂੰ ਪਤਾ ਨਹੀਂ ਵੀ ਮਾਈਨਰ ਜਿਹੀ ਪ੍ਰੋਬਲਮ ਹੋਣੀ ਹੈ, ਖਾਂਸੀ ਹੋਣੀ ਹੈ, ਉਸ ਤੋਂ ਬਾਅਦ ਸਰੀਰ ਦਰਦ ਹੋਣਾ, ਬੁਖਾਰ ਹੋਣਾ, ਉਸ ਤੋਂ ਬਾਅਦ ਉਹ ਕੰਡੀਸ਼ਨ ਹੋ ਜਾਣੀ ਹੈਗੀ, ਤੁਹਾਡੀ ਸੰਸਰੇਸ਼ਨ ਡਾਊਨ ਹੋ ਜਾਣੀ ਹੈ। ਕਈ ਬੰਦਿਆਂ ਦਾ ਹੋ ਰਿਹਾ, ਜਿਨ੍ਹਾਂ ਦੇ ਘਰ 'ਚ ਲੋਕੀ ਮਰ ਚੁੱਕੇ, ਜਿਨ੍ਹਾਂ ਦੇ ਘਰ 'ਚ ਨੁਕਸਾਨ ਹੋਇਆ, ਉਹਨਾਂ ਨੂੰ ਜਾ ਕੇ ਪੁੱਛੋ, ਉਹ ਹੱਥ ਤਕਾਤ ਵੀ ਕਵਰ ਕਰਕੇ ਰੱਖਦੇ ਆ। ਮੈਂ ਪੂਰੀ ਜਨਤਾ ਨੂੰ ਕਹਿਣਾ ਚਾਹੁੰਦਾ ਵਾਂ, ਹੱਥ ਜੋੜ ਕੇ ਕਹਿਣਾ ਚਾਹੁੰਦਾ ਵਾਂ, ਪ੍ਰੀਕੌਸ਼ਨ ਯੂਜ਼ ਕਰੋ, ਸਰਕਾਰ ਦਾ ਕਹਿਣਾ ਮੰਨੋ, ਤੁਸੀਂ ਬਹੁਤ ਵਧੀਆ ਰਹੋਗੇ, ਠੀਕ ਹੈ ਨਾ, ਤੁਹਾਡੇ ਬੱਚੇ ਸੁਰੱਖਿਅਤ ਰਹਿਣਗੇ। ਇਹ ਬਿਮਾਰੀ ਇੱਕ ਦੂਜੇ ਤੋਂ ਬਹੁਤ ਜਲਦੀ ਫੈਲਦੀ ਹੈਗੀ ਹੈ। ਆਪਾਂ ਹੋ ਸਕੇ ਨਾ ਜਿੰਨਾ ਪ੍ਰੀਕੌਸ਼ਨ ਯੂਜ਼ ਕਰਾਂਗੇ ਨਾ, ਆਪਾਂ ਖੁਦ ਨੂੰ ਤੇ ਆਪਣੇ ਰਿਲੇਟਿਵ ਨੂੰ ਤੇ ਆਪਣੇ ਆਪ ਨੂੰ ਬਚਾ ਕੇ ਰੱਖ ਸਕਾਂਗੇ। ਚਲੋ ਜੀ, ਠੀਕ।
ਬਿਲਕੁਲ, ਅਗਰ ਗੱਲ ਕੀਤੀ ਜਾਵੇ, ਇਹ ਉਹਨਾਂ ਲੋਕਾਂ ਅੱਗੇ ਹੱਥ ਜੋੜ ਕੇ ਹੀ ਇੱਕ ਅਪੀਲ ਆ ਕਿ ਜਿਹੜੇ ਵਿਦਆਊਟ ਮਾਸਕ ਬਾਹਰ ਘੁੰਮ ਫਿਰ ਰਹੇ ਨੇ, ਸਰਕਾਰ ਦੀ ਜਿਹੜੀ ਗਾਈਡਲਾਈਨ ਦੀ ਗੱਲ ਕੀਤੀ ਜਾਵੇ, ਸਿਰਫ ਔਰ ਸਿਰਫ ਜਿਹੜਾ 5 ਵਜੇ ਤੱਕ ਖੋਲ੍ਹਿਆ ਆ, ਸਿਰਫ ਵਪਾਰੀਆਂ ਦਾ ਖੋਲ੍ਹਿਆ ਆ, ਤੁਹਾਡੀ ਸਹੂਲਤ ਵਾਸਤੇ ਹੀ ਸਾਰੇ ਬਾਜ਼ਾਰ ਖੋਲ੍ਹੇ ਨੇ ਕਿ ਤੁਹਾਨੂੰ ਜਿਹੜੀਆਂ ਜ਼ਰੂਰਤਮੰਦ ਚੀਜ਼ਾਂ ਨੇ ਉਹ ਤੁਸੀਂ ਖਰੀਦ ਸਕੋ, ਨਾ ਕਿ ਤੁਸੀਂ ਵਿਦਆਊਟ ਪ੍ਰੀਕਾਸ਼ਨਸ ਘੁੰਮ ਸਕੋ, ਵਿਦਆਊਟ ਮਾਸਕ ਘੁੰਮ ਸਕੋ। ਇਸ ਲਈ ਤੁਸੀਂ ਇਸ ਬਿਮਾਰੀ ਨੂੰ ਮੰਨ ਲਓ ਕਦੇ ਵੀ ਨਜ਼ਰਅੰਦਾਜ਼ ਨਾ ਕਰੋ, ਇਹ ਤੁਹਾਡੀ ਇੱਕ ਜਾਨ ਲਈ ਘਾਤਕ ਸਾਬਤ ਹੋ ਸਕਦੇ ਆ। ਪਲੀਜ਼ ਇਹਨੂੰ ਵੱਧ ਤੋਂ ਵੱਧ ਤੁਸੀਂ ਮਾਸਕ ਔਰ ਸੈਨੀਟਾਈਜ਼ਰ ਦੀ ਵਰਤੋਂ ਜ਼ਰੂਰ ਕਰੋ ਔਰ ਜਿਹੜੇ ਸੋਸ਼ਲ ਡਿਸਟੈਂਸਿੰਗ ਆ ਉਹਨੂੰ ਜ਼ਰੂਰ ਉਹਦੀ ਪਾਲਣਾ ਕਰੋ। ਬਾਜ਼ਾਰ ਦੀਆਂ ਤਸਵੀਰਾਂ ਤਾਂ ਅਸੀਂ ਤੁਹਾਨੂੰ ਅਕਸਰ ਦਿਖਾਉਂਦੇ ਰਹਿੰਦੇ ਆ, ਲੇਕਿਨ ਅੱਜ ਜਿਹੜੀ ਸਰਕਾਰ ਦੀ ਗਾਈਡਲਾਈਨ ਦੀ ਗੱਲ ਕੀਤੀ ਜਾਵੇ, ਇਸ ਟਾਈਮ 5 ਤੋਂ 5 ਵਪਾਰੀਆਂ ਨੂੰ ਰਾਹਤ ਦੇਣ ਦੀ ਗੱਲ ਕੀਤੀ ਸੀ ਸਰਕਾਰ ਨੇ, ਉਹਦੇ ਕਰਕੇ ਜਿਹੜੀਆਂ ਬਾਜ਼ਾਰ ਖੋਲ੍ਹ ਦਿੱਤੇ ਗਏ ਨੇ। ਲੇਕਿਨ ਲੋਕ ਜਿਹੜੇ ਅਵੇਅਰ ਹੁੰਦੇ ਵੀ ਇਸ ਟਾਈਮ ਜਿਹੜੇ ਆ ਪ੍ਰੀਕਾਸ਼ਨਸ ਨਹੀਂ ਵਰਤ ਰਹੇ, ਉਹ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਬਾਜ਼ਾਰ ਦੇ ਕੀ ਹਾਲਾਤ ਨੇ ਔਰ ਲੋਕ ਵਿਦਆਊਟ ਮਾਸਕ ਜਿਹੜੇ ਬਾਹਰ ਘੁੰਮ ਫਿਰ ਰਹੇ ਨੇ। ਔਰ ਕਿਤੇ ਨਾ ਕਿਤੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ CORONA ਹੈ ਹੀ ਨਹੀਂ, CORONA ਨਾਮ ਦੀ ਚੀਜ਼ ਹੈ ਹੀ ਨਹੀਂ। ਉਹਨਾਂ ਦੇ ਦਿਲੋਂ ਦਿਮਾਗ ਦੇ ਵਿੱਚੋਂ ਇਹ CORONA ਦਾ ਡਰ ਇੱਕ ਤਾਂ ਖਤਮ ਹੁੰਦਾ ਨਜ਼ਰ ਆ ਰਿਹਾ। ਇਸ ਟਾਈਮ ਜਿਹੜੀ ਇਹ ਗੱਲ ਕੀਤੀ ਜਾਵੇ ਸੋਸ਼ਲ ਡਿਸਟੈਂਸਿੰਗ ਦੀ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਕੁ ਪਾਲਣਾ ਹੋ ਰਹੀ ਹੈ ਔਰ ਵਿਦਆਊਟ ਮਾਸਕ ਜਿਹੜੇ ਲੋਕ ਘੁੰਮ ਰਹੇ ਨੇ, ਉਹ ਵੀ ਤਸਵੀਰਾਂ ਤੁਹਾਨੂੰ ਸਾਹਮਣੇ ਦਿਖਾਈਆਂ। ਤਸਵੀਰਾਂ ਤੁਹਾਨੂੰ ਅਲੱਗ-ਅਲੱਗ ਥਾਵਾਂ ਦੀਆਂ ਅਸੀਂ ਅਕਸਰ ਆਪਣੇ ਚੈਨਲ ਦੇ ਉੱਤੇ ਦਿਖਾਉਂਦੇ ਰਹਿੰਦੇ। ਬਣੇ ਰਹੋ SMZ news ਨਾਲ। ਕੈਮਰਾ ਪਰਸਨ ਵਿਪਨ ਅਰੋੜਾ ਦੇ ਨਾਲ ਰਕੇਸ਼ ਦੀ ਰਿਪੋਰਟ।